ਮੁਕਤਸਰ ਦੇ ਮਾਘੀ ਮੇਲੇ 'ਚ ਉਮੜਿਆ ਸੰਗਤਾਂ ਦਾ ਸੈਲਾਬ। ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਸਰੋਵਰ 'ਚ ਇਸ਼ਨਾਨ ਕਰ ਰਹੇ ਸ਼ਰਧਾਲੂ। ਗੁਰੂ ਗੋਬਿੰਦ ਸਿੰਘ ਅਤੇ 40 ਮੁਕਤਿਆਂ ਨੂੰ ਨਵਾਇਆ ਜਾ ਰਿਹਾ ਸੀਸ। ਮੁਕਤਸਰ ਦੇ ਮਾਘੀ ਮੇਲੇ 'ਚ ਅੱਜ ਸਜਣਗੀਆਂ ਸਿਆਸੀ ਸਟੇਜਾਂ। ਅਕਾਲੀ ਦਲ ਦਿਖਾਵੇਗਾ ਸਿਆਸੀ ਤਾਕਤ। ਸੁਖਬੀਰ ਬਾਦਲ ਦੇ ਪ੍ਰਧਾਨਗੀ ਛੱਡਣ ਤੋਂ ਬਾਅਦ ਪਾਰਟੀ ਦੀ ਪਹਿਲੀ ਸਿਆਸੀ ਕਾਨਫਰੰਸ। ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਅੱਜ ਹੋਵੇਗਾ ਐਲਾਨ। ਪਿਤਾ ਤਰਸੇਮ ਸਿੰਘ ਦੱਸਣਗੇ ਨਾਮ। ਮਾਘੀ ਮੇਲੇ 'ਚ ਸਿਆਸੀ ਕਾਨਫਰੰਸ ਕਰਨਗੇ ਐਲਾਨ। ਮਨਪ੍ਰੀਤ ਇਆਲੀ ਦੇ ਬਾਗੀ ਤੇਵਰ ਬਰਕਰਾਰ, ਕਿਹਾ ਜਥੇਦਾਰ ਸਾਹਿਬ ਦਾ ਫੈਸਲਾ ਇਨ ਬਿਨ ਹੋਣਾ ਚਾਹੀਦਾ ਹੈ ਲਾਗੂ। ਅਕਾਲੀ ਦਲ ਨੇ ਰਾਜਸਥਾਨ ਦੀ ਭਰਤੀ ਲਈ ਇਆਲੀ ਨੂੰ ਬਣਾਇਆ ਹੈ ਇੰਚਾਰਜ। ਡੱਲੇਵਾਲ ਦੇ ਮਰਨ ਵਰਤ ਦਾ ਅੱਜ 50ਵਾਂ ਦਿਨ। ਸਰੀਰਕ ਤੌਰ ਤੇ ਬੇਹੱਦ ਕਮਜ਼ੋਰ ਹੋ ਚੁੱਕੇ ਨੇ ਡੱਲੇਵਾਲ। 26 ਨਵੰਬਰ ਤੋਂ ਜਾਰੀ ਹੈ ਮਰਨ ਵਰਤ। ਰਾਹੁਲ ਗਾਂਧੀ ਦਾ ਕੇਜਰੀਵਾਲ ਤੇ ਤਿੱਖਾ ਹਮਲਾ, ਬੋਲੇ ਮੋਦੀ ਅਤੇ ਕੇਜਰੀਵਾਲ ਇੱਕੋ ਜਿਹੇ ਨੇ, ਦੋਹਾਂ ਨੇ ਅਡਾਨੀ ਤੇ ਇੱਕ ਵੀ ਸ਼ਬਦ ਨਹੀਂ ਬੋਲਿਆ। ਤਾਂ ਕੇਜਰੀਵਾਲ ਬੋਲੇ ਰਾਹੁਲ ਦੀ ਲੜਾਈ ਪਾਰਟੀ ਬਚਾਉਣ ਦੀ। ਤੇ ਸਾਧੂ ਸੰਤ ਲਗਾ ਰਹੇ ਆਸਥਾ ਦੀ ਡੁਬਕੀ। ਸ਼ਰਧਾਲੂਆਂ ਤੇ ਅਖਾੜਿਆਂ ਲਈ ਫਿਕਸ ਕੀਤੇ ਗਏ ਨੇ ਵੱਖ-ਵੱਖ ਘਾਟ। ਪੰਜਾਬ 'ਚ ਅੱਜ ਮੌਸਮ ਸਾਫ਼ ਰਹਿਣ ਦੀ ਉਮੀਦ, ਪਰ ਕੱਲ ਤੋਂ ਫਿਰ ਲਵੇਗਾ ਕਰਵਟ। ਇੱਕ ਹਫ਼ਤੇ ਤੱਕ ਮੌਸਮ ਖਰਾਬ ਰਹਿਣ ਦਾ ਅਨੁਮਾਨ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ sri muktsar sahib ਜੀ, ਕਿਉਂਕਿ ਅੱਜ ਜੋ ਹੈ ਪਾਵਨ ਪਵਿੱਤਰ ਦਿਹਾੜਾ ਹੈ, ਇਤਿਹਾਸਕ ਦਿਨ ਹੈ। sri muktsar sahib ਦੇ ਮਾਘੀ ਮੇਲੇ 'ਚ ਸੰਗਤਾਂ ਦਾ ਸੈਲਾਬ ਅੱਜ ਉਮੜਿਆ ਹੋਇਆ ਵਿਖਾਈ ਦੇ ਰਿਹਾ ਹੈ। ਤਮਾਮ ਤਸਵੀਰਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਧਾਰਮਿਕ ਇਸ਼ਨਾਨ ਸੰਗਤਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਬੇਹੱਦ ਹੀ ਸੁੰਦਰ ਲਾਈਟਨਿੰਗ ਕੀਤੀ ਗਈ ਹੈ। ਗੁਰੂ ਘਰ ਦੇ ਸਰੋਵਰ 'ਚ ਵੀ ਜੋ ਸ਼ਰਧਾਲੂ ਨੇ ਇੱਕ ਇੱਕ ਕਰਕੇ ਇਸ਼ਨਾਨ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਅਤੇ 40 ਮੁਕਤਿਆਂ ਨੂੰ ਨਤਮਸਤਕ ਹੋ ਰਹੇ ਨੇ ਤਮਾਮ ਸ਼ਰਧਾਲੂ। ਤੇ ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਸਣੇ ਦਰਜਨ ਭਰ ਗੁਰਦੁਆਰਿਆਂ ਦੀ ਫੁੱਲਾਂ ਤੇ ਰੋਸ਼ਨ ਨਾਲ ਸ਼ਾਨਦਾਰ ਸਜਾਵਟ ਕੀਤੀ ਗਈ ਹੈ। ਪ੍ਰਸਾਦ ਦੇ ਲਈ ਦਰਜਨਾਂ ਕਾਊਂਟਰ ਵੀ ਬਣਾਏ ਗਏ ਨੇ, ਕਿਉਂਕਿ ਲੱਖਾਂ ਦੀ ਤਾਦਾਦ ਜੋ ਸੰਗਤਾਂ ਨੇ ਨਤਮਸਤਕ ਹੁੰਦੀਆਂ ਨੇ। ਇਤਿਹਾਸਕ ਦਿਨ ਹੈ, maghi mela ਹੈ sri muktsar sahib 'ਚ। ਅੱਜ ਮਕਰ ਸੰਕ੍ਰਾਂਤੀ ਵੀ ਹੈ। ਸ਼ਰਧਾਲੂਆਂ ਦੇ ਠਹਿਰਨ ਦੇ ਲਈ ਵੀ ਸਰਾਂ ਵਿੱਚ ਕਮਰੇ ਤੇ ਹਾਲ ਦੇ ਪ੍ਰਬੰਧ ਕੀਤੇ ਗਏ ਹਨ, ਜਿੱਥੇ ਗਰਮ ਬਿਸਤਰੇ, ਰਜਾਈਆਂ, ਕੰਬਲਾਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਐਸਜੀਪੀਸੀ ਤੇ 100 ਤੋਂ ਵੱਧ ਕਰਮਚਾਰੀ ਸ਼ਰਧਾਲੂਆਂ ਦੀ ਸਹੂਲਤ ਲਈ ਲਾਏ ਗਏ ਹਨ। ਤੇ ਕੱਲ ਨਿਹੰਗ ਸਿੰਘ ਮਹੱਲਾ ਵੀ ਸਜਾਉਣਗੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਲਾਡਲੀਆਂ ਫੌਜਾਂ ਨੇ ਨਿਹੰਗ ਸਿੰਘ ਗੱਤਕੇਬਾਜ਼ੀ, ਘੋੜਸਵਾਰੀ ਤੇ ਨੇਜ਼ਾਬਾਜ਼ੀ ਦੇ ਜੰਗੀ ਕਰਤੱਵ ਜੋ ਨੇ ਉਹ ਵਿਖਾਏ ਜਾਣਗੇ ਨਿਹੰਗ ਸਿੰਘਾਂ ਦੇ ਵੱਲੋਂ। ਮੁਕਤਸਰ ਜ਼ਿਲ੍ਹੇ 'ਚ ਅੱਜ ਸਰਕਾਰੀ ਛੁੱਟੀ ਦਾ ਵੀ ਐਲਾਨ ਜੋ ਹੈ ਉਹ ਕੀਤਾ ਗਿਆ। ਤੇ sri muktsar sahib ਦੇ ਮਾਘੀ ਮੇਲੇ ਸੰਗਤਾਂ ਦਾ ਜੋ ਸੈਲਾਬ ਹੈ ਉਹ ਉਮੜਿਆ ਹੋਇਆ ਵਿਖਾਈ ਦੇ ਰਿਹਾ ਹੈ। ਗੁਰੂ ਘਰ ਦੇ ਸਰੋਵਰ 'ਚ ਜੋ ਇਸ਼ਨਾਨ ਨੇ ਸੰਗਤਾਂ ਦੇ ਵੱਲੋਂ ਕੀਤੇ ਜਾ ਰਹੇ। ਤਮਾਮ ਤਸਵੀਰਾਂ ਸਵੇਰ ਵੇਲੇ ਦੇ ਕਿਸ ਤਰੀਕੇ ਨਾਲ ਬੇਹੱਦ ਹੀ ਸੁੰਦਰ ਸਜਾਵਟ ਫੁੱਲਾਂ ਦੇ ਨਾਲ ਕੀਤੀ ਗਈ ਹੈ। ਪਾਲਕੀ ਸਾਹਿਬ ਸੁਸ਼ੋਭਿਤ ਹੋਏ ਨੇ, ਬੇਹੱਦ ਹੀ ਸਜਾਵਟ ਫੁੱਲਾਂ ਦੀ ਡੈਕੋਰੇਸ਼ਨ ਕੀਤੀ ਗਈ।
ਇਤਿਹਾਸਕ mela maghi ਦੇ ਸਬੰਧ ਦੇ ਵਿੱਚ ਸ੍ਰੀ ਦਰਬਾਰ ਸਾਹਿਬ sri muktsar sahib ਵਿਖੇ ਅੰਮ੍ਰਿਤ ਵੇਲੇ ਤੋਂ ਹੀ ਸੰਗਤ ਦੀ ਜਿਹੜੀ ਆਮਦ ਹੈ ਉਹ ਸ਼ੁਰੂ ਹੈ। ਦੱਸ ਦਈਏ ਕਿ 40 ਮੁਕਤਿਆਂ ਦੀ ਯਾਦ ਦੇ ਵਿੱਚ ਹਰ ਵਾਰ ਮਾਘ ਦੀ ਪਹਿਲੀ ਨੂੰ ਇਹ ਮੇਲਾ ਜਿਹੜਾ ਉਹ ਜੁੜਦਾ ਹੈ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਉਹ ਪਵਿੱਤਰ ਸਰੋਵਰ, ਜਿਸ ਸਰੋਵਰ ਨੂੰ ਗੁਰੂ ਸਾਹਿਬ ਨੇ ਖਿਦਰਾਣੇ ਤੋਂ ਮੁਕਤਸਰ ਕੀਤਾ ਸੀ, ਉਸ ਪਵਿੱਤਰ ਸਰੋਵਰ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਹੀ ਸੰਗਤ ਜਿਹੜੀ ਹੈ ਉਹ ਇਸ਼ਨਾਨ ਕਰ ਰਹੀ ਹੈ। ਸ਼੍ਰੀ ਦਰਬਾਰ ਸਾਹਿਬ ਦਾ ਦ੍ਰਿਸ਼ ਤੁਹਾਨੂੰ ਦਿਖਾ ਦਈਏ ਤਾਂ ਲੰਮੀਆਂ ਕਤਾਰਾਂ ਜਿਹੜੀਆਂ ਨੇ ਉਹ ਸੰਗਤ ਦੀਆਂ ਅੰਮ੍ਰਿਤ ਵੇਲੇ ਤੋਂ ਹੀ ਨਜ਼ਰ ਆ ਰਹੀਆਂ ਨੇ। ਸੋ ਲਗਾਤਾਰ ਸੰਗਤ ਜਿਵੇਂ ਜਿਵੇਂ ਦਿਨ ਜਿਹੜਾ ਚੜ੍ਹ ਰਿਹਾ ਤਾਂ ਸੰਗਤ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ। ਪਵਿੱਤਰ ਸਰੋਵਰ ਦੇ ਵਿੱਚ ਵੱਡੀ ਗਿਣਤੀ 'ਚ ਸੰਗਤ ਜਿਹੜੀ ਆ ਉਹ ਇਸ਼ਨਾਨ ਕਰ ਰਹੀ ਹੈ। ਇਹ ਉਹ ਪਵਿੱਤਰ ਸਰੋਵਰ ਹੈ ਜਿਸ ਦੇ ਕਿਨਾਰੇ 40 ਮੁਕਤੇ, ਜਿਹੜੇ 40 ਸਿੱਖ ਇਤਿਹਾਸ ਦੇ ਵਿੱਚ 40 ਮੁਕਤਿਆਂ ਵਜੋਂ ਜਾਣੇ ਜਾਂਦੇ ਨੇ, ਉਹਨਾਂ ਨੇ ਇੱਥੇ ਮੁਕਤੀ ਪ੍ਰਾਪਤ ਕੀਤੀ ਸੀ। ਉਹ ਸਿੱਖ ਜੋ ਕਦੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਆਏ ਸਨ, ਉਹਨਾਂ ਨੇ ਇੱਥੇ ਮੁਕਤੀ ਪ੍ਰਾਪਤ ਕੀਤੀ। ਉਸ ਉਪਰੰਤ ਇਸ ਜਗ੍ਹਾ ਦਾ ਨਾਮ ਖਿਦਰਾਣੇ ਦੀ ਢਾਬ ਤੋਂ ਮੁਕਤਸਰ ਹੋ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ sri muktsar sahib ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੰਮ੍ਰਿਤ ਵੇਲੇ ਤੋਂ ਹੀ ਜਿਹੜਾ maghi ਮੇਲੇ, ਇਤਿਹਾਸਕ ਜੋੜ ਮੇਲੇ maghi ਦੇ ਸਬੰਧ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਸੰਗਤ ਜਿਹੜੀ ਇੱਥੇ ਪਹੁੰਚਦੀ ਹੈ ਔਰ ਸੰਗਤ ਦੀ ਆਮਦ ਜਿਹੜੀ ਆ ਉਹ ਅੰਮ੍ਰਿਤ ਵੇਲੇ ਤੋਂ ਸ਼ੁਰੂ ਹੋ ਜਾਂਦੀ ਹੈ। ਲੰਮੀਆਂ ਕਤਾਰਾਂ ਨਤਮਸਤਕ ਹੋਣ ਲਈ ਲੱਗੀਆਂ ਹੋਈਆਂ ਨੇ। ਪਵਿੱਤਰ ਸਰੋਵਰ ਦੇ ਵਿੱਚ ਕੜਾਕੇ ਦੀ ਠੰਡ ਦੇ ਬਾਵਜੂਦ ਵੀ ਸੰਗਤ ਜਿਹੜੀ ਆ ਉਹ ਇਸ਼ਨਾਨ ਕਰ ਰਹੀ ਹੈ। ਕਿਤੇ ਨਾ ਕਿਤੇ ਜੇ ਕਹਿ ਦਈਏ ਤਾਂ ਇਹ ਆਸਥਾ ਦੀ ਉਹ ਡੁਬਕੀ ਹੈ ਜਿਹੜੀ ਕੜਾਕੇ ਦੀ ਠੰਡ ਦੇ ਉੱਤੇ ਭਾਰੀ ਪੈਂਦੀ ਨਜ਼ਰ ਆ ਰਹੀ ਹੈ।
ਤੇ maghi ਮੇਲੇ 'ਚ ਸੰਗਤਾਂ ਦਾ ਸੈਲਾਬ ਉਮੜਿਆ ਹੋਇਆ ਹੈ। ਵੱਖ-ਵੱਖ ਥਾਵਾਂ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਜੁੜਨਗੇ। ਸ਼੍ਰੀ ਮੁਕਤਸਰ ਸਾਹਿਬ ਤੋਂ ਸੂਰਜਪਾਨ ਮੇਰੇ ਨਾਲ ਜੁੜਨਗੇ ਤੇ ਰਾਜੀਵ ਸ਼ਰਮਾ ਸ਼੍ਰੀ ਦਰਬਾਰ ਸਾਹਿਬ ਤੋਂ ਜੁੜਨਗੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਸੂਰਜਪਾਨ ਦਾ। ਸੂਰਜ, ਸ਼੍ਰੀ ਮੁਕਤਸਰ ਸਾਹਿਬ 'ਚ ਜੋ ਹੈ ਮੁਕੱਦਸ ਧਰਤੀ, ਇਸ ਸਭ ਦੇ ਚਲਦੇ ਪਾਵਨ ਪਵਿੱਤਰ ਦਿਨ ਕਿਸ ਤਰੀਕੇ ਨਾਲ ਸੰਗਤਾਂ ਜੋ ਨੇ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋ ਰਹੀਆਂ ਨੇ?
ਬਿਲਕੁਲ 40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਰਧਾਲੂਆਂ ਦਾ ਸੈਲਾਬ ਹੈ ਉਹ ਉਮੜਿਆ ਹੋਇਆ ਨਜ਼ਰ ਆ ਰਿਹਾ। ਤੁਸੀਂ ਇੱਕ ਵਾਰ ਤਸਵੀਰਾਂ ਵੇਖੋ ਕਿ ਸਵੇਰ ਤੜਕਸਾਰ ਤੋਂ ਕਰੀਬ 4 ਵਜੇ ਦੇ ਵਕਤ ਤੋਂ ਸੰਗਤਾਂ ਦਾ ਹਜੂਮ ਹੈ ਉਹ ਲਗਾਤਾਰ ਗੁਰਦੁਆਰਾ ਸਾਹਿਬ ਦੇ ਵੱਲ ਸ਼ਰਧਾਲੂ ਨੇ ਉਹ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਨੇ ਔਰ ਜਾ ਕੇ ਇੱਥੇ ਗੁਰਚਰਨਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ। ਇਸ ਪਵਿੱਤਰ ਦਿਨ ਦੀ ਗੱਲ ਕੀਤੀ ਜਾਵੇ ਤਾਂ 40 ਮੁਕਤਿਆਂ ਦੀ ਯਾਦ ਦੇ ਵਿੱਚ ਇਹ ਜਿਹੜਾ ਤਿਉਹਾਰ ਹੈ, ਮਨਾਇਆ ਜਾਂਦਾ, ਤਾਂ ਕਰਕੇ maghi da mela ਇੱਥੇ ਲੱਗਦਾ ਹੈਗਾ ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੀਆਂ ਸੰਗਤਾਂ ਨੇ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ। ਤਾਂ ਕਰਕੇ ਇਸ ਮੇਲੇ ਨੂੰ ਲੈ ਕੇ ਤਿਆਰੀਆਂ ਨੇ ਜਿਹੜੀਆਂ ਕਾਫੀ ਦਿਨਾਂ ਤੋਂ ਪਹਿਲਾਂ ਹੀ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਕਾਫੀ ਵੱਡੀਆਂ ਸੰਗਤਾਂ ਦਾ ਜਿਹੜਾ ਰਸ਼ ਹੈ ਉਹ ਇਸ ਪ੍ਰੋਗਰਾਮ ਦੇ ਉੱਪਰ ਹੁੰਦਾ ਹੈ। ਤੇ ਇਸ ਦਿਨ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤੇ ਮੁਗਲਾਂ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਖਰੀ ਜੰਗ ਸੀ ਔਰ ਜਿਸ ਜੰਗ ਦੇ ਵਿੱਚ ਗੁਰੂ ਸਾਹਿਬ ਦੀ ਜਿੱਤ ਹੋਈ ਸੀ। ਇਸ ਜੰਗ ਦੇ ਵਿੱਚ 40 ਸਿੰਘਾਂ ਨੇ ਸਾਥ ਦਿੱਤਾ ਸੀ। ਉਹ ਸਿੰਘ ਸੀ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਗੁਰੂ ਸਾਹਿਬ ਨੂੰ ਵਿਦਾਵਾ ਦੇ ਕੇ ਉੱਥੋਂ ਚਲੇ ਗਏ ਸੀ, ਪਰ ਆਖਿਰਕਾਰ ਆਖਰਵਾਰ ਦੀ ਜਿਹੜੀ ਗੁਰੂ ਸਾਹਿਬ ਦੀ ਜੰਗ ਹੈ ਜਿਸ ਦੇ ਵਿੱਚ ਜਿੱਤ ਹੋਈ ਹੈ, ਇਹਨਾਂ 40 ਸਿੰਘਾਂ ਨੇ ਮਾਤਾ ਭਾਗ ਕੌਰ ਦੀ ਪ੍ਰੇਰਣਾ ਤੇ ਭਾਈ ਮਹਾ ਸਿੰਘ ਦੀ ਅਗਵਾਈ ਦੇ ਵਿੱਚ ਇਹ ਜੰਗ ਲੜੀ ਔਰ ਇਸ ਜੰਗ ਦੇ ਵਿੱਚ ਸ਼ਹੀਦ ਹੋ ਗਏ ਸੀ। ਗੁਰੂ ਸਾਹਿਬ ਨੂੰ ਜਦੋਂ ਵਿਦਾਵਾ ਦਿੱਤਾ ਸੀ ਤੇ ਉਹ ਵਿਦਾਵਾ ਇੱਥੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਆ ਕੇ ਪਾੜਿਆ ਗਿਆ ਸੀ। ਪਹਿਲਾਂ ਇਸ ਦਾ ਨਾਂ ਖਦਰਾਣੇ ਦੀ ਢਾਬ ਸੀ, ਪਰ ਤੋਂ ਗੁਰੂ ਸਾਹਿਬ ਨੇ ਵਿਦਾਵਾ ਪਾੜਿਆ ਤੇ ਉਸ ਤੋਂ ਬਾਅਦ ਇਹਨਾਂ ਸਿੰਘਾਂ ਨੂੰ ਮੁਕਤੀ ਮਿਲੀ ਸੀ ਤੇ ਉਸ ਤੋਂ ਬਾਅਦ ਇਸ ਦਾ ਨਾਂ ਮੁਕਤੀਸਰ ਜਿਹੜਾ ਹੁਣ ਸ੍ਰੀ ਮੁਕਤਸਰ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਤਾਂ ਕਰਕੇ 40 ਸਿੰਘਾਂ ਦੀ ਯਾਦ ਦੇ ਵਿੱਚ ਇੱਥੇ ਅਲੱਗ-ਅਲੱਗ ਜਿਹੜੀਆਂ ਚੀਜ਼ਾਂ ਨੇ ਉਹ ਕਾਫੀ ਇਤਿਹਾਸਕ ਚੀਜ਼ਾਂ ਨੇ ਬਣੀਆਂ ਹੋਈਆਂ ਨੇ, ਚਾਹੇ ਖੰਡਾ ਸਾਹਿਬ ਬਣਿਆ ਹੋਇਆ ਜਿੱਥੇ 40 ਕੜੇ ਨੇ ਉਸ ਖੰਡੇ ਦੇ ਨਜ਼ਰ ਆ ਰਹੇ ਨੇ, ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਹੈ ਤੇ ਹੋਰ ਵੀ ਜਿਹੜੀਆਂ ਤਮਾਮ ਹਿਸਟੋਰੀਕਲ ਚੀਜ਼ਾਂ ਨੇ ਉਹ ਇਸ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਮੌਜੂਦ ਨੇ। ਤੁਸੀਂ ਹੁਣ ਵੀ ਦੇਖੋ ਕਿ ਸੰਗਤਾਂ ਦਾ ਜਿਹੜਾ ਹੜ੍ਹ ਹੈ ਇੱਕ ਤਰ੍ਹਾਂ ਦਾ ਉਹ ਆਇਆ ਹੋਇਆ ਔਰ ਦੂਸਰੇ ਪਾਸੇ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਢਾਡੀ ਕੀਰਤਨੀ ਨੇ ਜਿਹੜੇ ਕੀਰਤਨ ਕਰਦੇ ਨਜ਼ਰ ਆ ਰਹੇ ਨੇ। ਤਾਂ ਕਰਕੇ ਇਸ ਦਿਨ ਨੂੰ ਲੈ ਕੇ ਪਹਿਲਾਂ ਤੋਂ ਹੀ ਤਿਆਰੀਆਂ ਨੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਕੀਤੀਆਂ ਜਾਂਦੀਆਂ ਨੇ ਔਰ ਖਾਸ ਤੌਰ ਤੇ ਸ਼ਰਧਾਲੂਆਂ ਦੇ ਰਹਿਣ ਦੇ ਲਈ, ਉਹਨਾਂ ਦੇ ਖਾਣ ਪੀਣ ਦੇ ਲਈ ਲੰਗਰਾਂ ਤੋਂ ਲੈ ਕੇ ਤਮਾਮ ਤਰ੍ਹਾਂ ਦੇ ਇੰਤਜ਼ਾਮ ਨੇ ਜਿਹੜੇ ਉਹ ਕੀਤੇ ਹੋਏ ਨੇ। ਤਾਂ ਕਰਕੇ ਅੱਜ ਦਾ ਦਿਨ ਕਾਫੀ ਇਤਿਹਾਸਕ ਸਿੱਖ ਧਰਮ ਦੇ ਵਿੱਚ ਜਾਣਿਆ ਜਾਂਦਾ। ਤਾਂ ਕਰਕੇ ਸਿਰਫ ਸਿੱਖ ਨਹੀਂ, ਇੱਥੇ ਹਿੰਦੂ ਤੇ ਹੋਰ ਵੀ ਜਿਹੜੇ ਧਰਮਾਂ ਦੇ ਲੋਕ ਹੈ ਇਸ ਜਗ੍ਹਾ ਤੇ ਆ ਕੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੇ ਨੇ। ਔਰ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖੋ ਕਿ ਸੰਗਤਾਂ ਨੇ ਜਿਹੜੀਆਂ ਉਹ ਗੁਰਦੁਆਰਾ ਸਾਹਿਬ ਦੇ ਲਈ ਦਰਸ਼ਨ ਕਰਨ ਦੇ ਲਈ ਇਸ ਮੇਨ ਰਸਤੇ ਦੇ ਰਾਹੀਂ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੁੰਦੀਆਂ ਨੇ। ਹਾਲਾਂਕਿ ਅਸੀਂ ਬਾਹਰੀ ਹਿੱਸੇ ਦੇ ਵਿੱਚ ਖੜੇ ਹਾਂ, ਇਸ ਜਗ੍ਹਾ ਦੇ ਉੱਪਰ ਜ਼ਿਆਦਾ ਰਸ਼ ਫਿਲਹਾਲ ਨਹੀਂ ਨਜ਼ਰ ਆ ਰਿਹਾ, ਪਰ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਠਾਠਾ ਮਾਰਦਾ ਸੰਗਤਾਂ ਦਾ ਇਕੱਠ ਹੈ ਜਿਹੜਾ ਉਹ ਫਿਲਹਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਜੀ
ਜੀ, ਤੇ ਬਹੁਤ ਬਹੁਤ ਸ਼ੁਕਰੀਆ ਪਰ ਸੂਰਜ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਸ਼੍ਰੀ ਦਰਬਾਰ ਸਾਹਿਬ ਤੋਂ ਜੁੜੇ ਹੋਏ ਨੇ ਰਾਜੀਵ। ਰਾਜੀਵ, ਕੀ ਕੁਝ ਤਸਵੀਰਾਂ, ਕਿਉਂਕਿ ਇਤਿਹਾਸਕ ਦਿਨ ਹੈ ਅੱਜ ਦੇ ਦਿਨ 40 ਮੁਕਤਿਆਂ ਨੂੰ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕੀਤਾ ਜਾਂਦਾ ਹੈ। 40 ਮੁਕਤਿਆਂ ਦਾ ਜ਼ਿਕਰ ਅਸੀਂ ਰੋਜ਼ਾਨਾ ਆਪਣੀ ਅਰਦਾਸ 'ਚ ਵੀ ਕਰਦੇ ਨੇ। ਕੀ ਕੁਝ ਤਸਵੀਰਾਂ, ਕਿਸ ਤਰੀਕੇ ਨਾਲ ਸੰਗਤਾਂ ਸੀਸ ਨਿਵਾ ਰਹੀਆਂ ਨੇ?
ਬਿਲਕੁਲ ਸਰਬਜੋਤ, ਜਿਸ ਤਰੀਕੇ ਦੇ ਨਾਲ ਸਹਿਯੋਗੀ ਸੂਰਜ ਭਾਨ ਨੇ ਵੀ ਜਾਣਕਾਰੀ ਦਿੱਤੀ ਕਿ 40 ਮੁਕਤਿਆਂ ਦੀ ਧਰਤੀ ਮੁਕਤਸਰ ਸਾਹਿਬ ਦੇ ਉੱਤੇ ਜਿੱਥੇ maghi mela ਜਿਹੜਾ ਉਹ ਲੱਗਦਾ ਹੈ, ਵੱਖ-ਵੱਖ ਜਿਹੜੀ ਸਿਆਸੀ ਪਾਰਟੀਆਂ ਦੀਆਂ ਜਿਹੜੀਆਂ ਕਾਨਫਰੰਸਸ ਨੇ ਉਹ ਵੀ ਹੁੰਦੀਆਂ ਨੇ ਔਰ ਅੱਜ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ, ਜਿਹੜੀ ਜਥੇਬੰਦੀ ਹੁਣ ਤੱਕ ਵਾਰਿਸ ਪੰਜਾਬ ਦੇ, ਤਾਂ ਉਹਨਾਂ ਵੱਲੋਂ ਇੱਕ ਨਵੀਂ ਪਾਰਟੀ ਦਾ ਵੀ ਅੱਜ ਆਗਾਜ਼ ਉਸ ਧਰਤੀ ਤੋਂ ਕੀਤਾ ਜਾਣਾ। ਪਰ ਦੂਜੇ ਪਾਸੇ ਜੇਕਰ ਅਸੀਂ ਅੱਜ ਦੇ ਦਿਨ ਦੀ ਇਤਿਹਾਸ ਦੀ ਗੱਲ ਕਰਦੇ ਹਾਂ ਔਰ ਜੇਕਰ ਦਰਬਾਰ ਸਾਹਿਬ ਦੀ ਮੈਂ ਗੱਲ ਕਰਾਂ, ਪਹਿਲਾਂ ਤਸਵੀਰਾਂ ਮੈਂ ਸਾਂਝੀਆਂ ਕਰਦਾ ਕਿ ਵੱਡੀ ਤਾਦਾਦ ਦੇ ਵਿੱਚ ਸੰਗਤ ਜੋ ਹੈ ਉਹ ਦਿਨ ਚੜ੍ਹਦਿਆਂ ਹੀ ਜੋ ਹੈ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਰਹੀ ਹੈ। ਤਾਂ ਜਿੱਥੇ ਅੱਜ ਦੇਸੀ ਮਹੀਨਿਆਂ ਦੇ ਮੁਤਾਬਕ ਮਾਘ ਮਹੀਨੇ ਦੀ ਸ਼ੁਰੂਆਤ ਹੋ ਰਹੀ ਹੈ, ਤਾਂ ਸਾਹਮਣੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਤਾਂ ਅੱਜ ਤੋਂ ਇਸ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜੋ ਬਸੰਤ ਰਾਗ ਹੈ ਉਸ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਔਰ ਇਹ ਗੁਰੂਆਂ ਸਾਹਿਬਾਨਾਂ ਦੇ ਸਮੇਂ ਤੋਂ ਹੀ ਇਹ ਜਿਹੜੀ ਪੰਥਕ ਰਵਾਇਤ ਹੈ ਉਹ ਚੱਲਦੀ ਆ ਰਹੀ ਹੈ ਕਿ ਜਿੱਦਾਂ ਹੀ ਮਾਘ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ, ਕਿਉਂਕਿ ਮਾਘ ਦੇ ਨਾਲ ਨਾਲ ਬਸੰਤ ਰੁੱਤ ਜਿਹੜੀ ਹੈ ਉਹ ਵੀ ਦਸਤਕ ਦਿੰਦੀ ਹੈ, ਤਾਂ ਹੁਣ ਇਸ ਮਹੀਨੇ ਦੇ ਦੌਰਾਨ, ਬਸੰਤ ਰੁੱਤ ਦੇ ਦੌਰਾਨ ਬਸੰਤ ਰਾਗ ਦੇ ਵਿੱਚ ਹੀ ਕੀਰਤਨ ਜੋ ਹੈ ਉਹ ਕੀਤਾ ਜਾਏਗਾ ਔਰ ਸੰਗਤ ਉਸ ਕੀਰਤਨ ਦਾ ਆਨੰਦ ਮਾਣਦੀ ਹੋਈ ਵੀ ਨਜ਼ਰ ਆ ਰਹੀ, ਕਿਉਂਕਿ ਜਦੋਂ ਆਖਰੀ ਦਿਨ ਹੁੰਦਾ ਹੈ ਪੋਹ ਮਹੀਨੇ ਦਾ, ਤਾਂ ਉਸ ਦਿਨ ਜਦੋਂ ਸ਼ਾਮ ਵੇਲੇ ਅਰਦਾਸ ਕੀਤੀ ਜਾਂਦੀ ਹੈ, ਉਸ ਵੇਲੇ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਅਰਦਾਸ ਦੇ ਦੌਰਾਨ ਇਸ ਦਾ ਅਸੀਂ ਕਹਿ ਸਕਦੇ ਹਾਂ ਕਿ ਜ਼ਿਕਰ ਵੀ ਕੀਤਾ ਜਾਂਦਾ ਕਿ ਮਾਘ ਮਹੀਨਾ ਸ਼ੁਰੂ ਹੁੰਦਿਆਂ ਹੀ ਦਰਬਾਰ ਸਾਹਿਬ ਦੇ ਅੰਦਰ ਬਸੰਤ ਰਾਗ ਦੇ ਵਿੱਚ ਹੀ ਕੀਰਤਨ ਜਿਹੜਾ ਉਹ ਕੀਤਾ ਜਾਣਾ। ਤਾਂ ਜਿੱਥੇ ਸੰਗਤ ਉਸ ਰਾਗ ਦੇ ਵਿੱਚ ਗੁਰਬਾਣੀ ਦਾ ਇਲਾਹੀ ਜਿਹੜੀ ਗੁਰਬਾਣੀ ਹੈ, ਕੀਰਤਨ ਹੈ, ਉਸ ਦਾ ਆਨੰਦ ਮਾਣ ਰਹੀ ਹੈ, ਤਾਂ ਨਾਲ ਦੀ ਨਾਲ ਅੱਜ ਦੇ ਦਿਨ ਦੀ ਸ਼ੁਰੂਆਤ ਹਰ ਕੋਈ ਗੁਰੂ ਘਰ ਤੋਂ ਕਰਨਾ ਚਾਹੁੰਦਾ। ਤਾਂ ਇਸ ਪਾਸੇ ਜੇਕਰ ਮੈਂ ਕੈਮਰਾ ਘੁਮਾਵਾਂ ਤਾਂ ਸਾਹਮਣੇ ਸੂਰਜ ਦੀਆਂ ਕਿਰਨਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਹੀ ਸੂਰਜ ਦੀ ਪਹਿਲੀ ਕਿਰਨ ਜਿਹੜੀ ਹੈ ਗੁਰੂ ਘਰ ਦੇ ਵਿੱਚ ਨਜ਼ਰ ਆ ਰਹੀ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਤੁਸੀਂ ਦੇਖੋ ਕਿ ਹਰਮੰਦਰ ਸਾਹਿਬ ਦੇ ਅੰਦਰ ਜਾਂਦੀ ਹੋਈ ਨਜ਼ਰ ਆ ਰਹੀ। ਤਾਂ ਇੱਥੇ ਸ਼ਰਧਾਲੂ ਜਿਹੜੇ ਪਹੁੰਚੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਦੇ ਦਿਨ ਦਾ ਇੱਕ ਬਹੁਤ ਵੱਡਾ ਇਤਿਹਾਸ ਹੈ ਔਰ ਤੁਸੀਂ ਵੀ ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਹੋ, ਅਕਸਰ ਕਿ ਹਰ ਵੱਡੇ ਦਿਹਾੜੇ ਤੇ ਤੁਸੀਂ ਇੱਥੇ ਨਜ਼ਰ ਆਉਂਦੇ ਹੋ। ਅੱਜ ਦੇ ਇਤਿਹਾਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ। ਅੱਜ ਟੁੱਟੀ ਗੰਢਣ ਹਰ ਗੋਪਾਲ। ਅੱਜ ਦੇ ਦਿਨ ਜਦੋਂ ਅਨੰਦਪੁਰ ਸਾਹਿਬ ਵਿਖੇ 40 ਸਿੰਘ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਆਏ ਸੀਗੇ, ਤੇ ਉਹ ਜਦੋਂ ਵਾਪਸ ਆਏ ਸੀ ਝਬਾਲ ਵਿੱਚ ਤਾਂ ਉਹਨਾਂ ਨੂੰ ਲੱਖ ਲਾਹਨਤਾਂ ਪਈਆਂ ਸੀ। ਫਿਰ ਮਾਤਾ ਭਾਗ ਕੌਰ ਦੀ ਅਗਵਾਈ ਵਿੱਚ ਉਹ ਖਿਦਰਾਨ ਦੀ ਢਾਬ ਵਿਖੇ, ਜਿਹੜਾ ਜਿਸ ਦਾ ਨਾਂ ਅੱਜ ਕੱਲ੍ਹ ਮੁਕਤਸਰ ਸਾਹਿਬ ਵਿਖੇ ਹੈ, ਉੱਥੇ ਗੁਰੂ ਜੀ ਦੀ 14ਵੀਂ ਲੜਾਈ ਹੋਈ ਸੀਗੀ ਮੁਗਲਾਂ ਦੇ ਨਾਲ। ਉਹ 40 ਸਿੰਘਾਂ ਨੇ ਉੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ। ਜਿਹੜਾ ਬੇਦਾਵਾ ਲਿਖਿਆ ਸੀਗਾ ਮਹਾਂ ਸਿੰਘ ਨੇ, ਉਹਨਾਂ ਨੇ ਤੇ ਬਾਕੀ ਸਿੰਘਾਂ ਨੇ, ਅੱਜ ਗੁਰੂ ਜੀ ਨੇ ਉਹਨਾਂ ਦੇ ਸਾਹਮਣੇ ਉਹਨੂੰ ਪਾੜ ਕੇ ਤੇ ਟੁੱਟੀ ਗੰਢੀ ਸੀਗੀ। ਅੱਜ ਦਾ ਜਿਹੜਾ ਹੈਗਾ ਇਹ ਇਤਿਹਾਸ ਹੈ ਤੇ ਅੱਜ maghi ਦਾ ਦਿਨ ਹੈ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਇ ਸੁਨ ਸਭਨਾਂ ਨੂੰ ਕਰ ਦਾਨ। ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ। ਅੱਜ ਸਾਰੀ ਦੁਨੀਆ ਆਪਣੇ ਆਪਣੇ ਤੀਰਥਾਂ 'ਤੇ ਜਾ ਕੇ ਜਿਹੜੇ ਹੈਗੀ ਹੈ ਇਸ਼ਨਾਨ ਕਰ ਰਹੀ ਹੈ ਤੇ ਜਿਹੜਾ ਹੈ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈਗਾ।
ਇੱਕ ਅੱਜ ਦਰਬਾਰ ਸਾਹਿਬ ਦਾ ਵੀ ਇਤਿਹਾਸ ਹੈ ਕਿ ਅੱਜ ਤੋਂ ਬਸੰਤ ਰੁੱਤ ਦੇ ਨਾਲ ਨਾਲ ਬਸੰਤ ਰਾਗ ਦੀ ਵੀ ਸ਼ੁਰੂਆਤ ਹੁੰਦੀ ਹੈ ਔਰ ਜਿੰਨਾ ਵੀ ਹੁਣ ਕੀਰਤਨ ਹੋਏਗਾ ਬਸੰਤ ਰਾਗ ਦੇ ਵਿੱਚ ਹੀ ਹੋਏਗਾ।
ਜੋ ਲੋਹੜੀ ਵਾਲੇ ਦਿਨ ਰਾਤੀ ਬਸੰਤ ਰਾਗ ਦੀ ਅਰਦਾਸ ਹੁੰਦੀ ਹੈ, ਉਦੋਂ ਆਰੰਭਤਾ ਹੋ ਜਾਂਦੀ ਹੈ। ਇਹ ਜਿਹੜੀ ਹੈਗੀ ਹੈ ਅੱਜ ਬਸੰਤ ਰਾਗ ਅੱਜ ਤੋਂ ਸਟਾਰਟ ਹੋ ਗਿਆ ਵਾ। ਅੱਜ ਬਸੰਤ ਰਾਗ ਜਿਹੜਾ ਹੈ ਹਰ ਕਾ ਨਾਮ ਧਿਆਏ ਸੁਨ ਸਭਨਾਂ ਨੂੰ ਹਰ ਕਾ ਨਾਮ ਧਿਆਏ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ।
ਜੀ ਰਾਜੀਵ,
ਇਹ ਮਾਘ ਮਹੀਨੇ ਦੀ ਅੱਜ ਸ਼ੁਰੂਆਤ ਹੈ। ਅੱਜ ਜਿਹੜਾ ਹੈ ਬਸੰਤ ਰਾਗ ਸਟਾਰਟ ਹੋ ਗਿਆ ਹੈ। ਇਹਦੇ ਸਮੂਹ ਸੰਗਤਾਂ ਦੀ ਹੈਗੀ ਹੈ ਜਿਹੜੀ ਫੁੱਲੀ ਬਨਰਾਈ ਹੈ, ਬਸੰਤ ਦੇ ਵਿੱਚ ਸਾਰੇ ਫੁੱਲ ਫੁੱਲ ਹੈਗੇ ਹੈ, ਉਹ ਖਿਲ ਜਾਂਦੇ ਹੈ। ਅੱਜ ਦਾ ਦਿਨ ਜਿਹੜਾ ਹੈਗਾ, ਆਪਣਾ ਜਿਹੜਾ ਮਨ ਹੈਗਾ, ਉਵੇਂ ਗੁਰੂ ਘਰਾਂ ਵਿੱਚ ਆ ਕੇ ਉਹ ਵੀ ਖਿੜਨਾ ਚਾਹੀਦਾ ਹੈ।
ਦੇਖ ਰਹੇ ਕਿ ਠੰਡ ਬਹੁਤ ਜ਼ਿਆਦਾ, ਪਰ ਫਿਰ ਵੀ ਸੰਗਤ ਵੱਡੀ ਤਾਦਾਦ ਦੇ ਵਿੱਚ ਗੁਰੂ ਘਰ ਨਤਮਸਤਕ ਹੋਣ ਆ ਰਹੀ ਆ।
ਜੀ ਰਾਜੀਵ।
ਤੁਸੀਂ ਵੀ ਠੰਡ ਦੇ ਦੌਰਾਨ ਪਹੁੰਚੇ ਹੋ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਹੜੀ ਆਸਥਾ ਉਹ ਠੰਡ ਦੇ ਉੱਤੇ ਭਾਰੀ ਪੈਂਦੀ ਨਜ਼ਰ ਆ ਰਹੀ?
ਜਦੋਂ ਗੁਰੂ ਨਾਲ ਪਿਆਰ ਹੋਵੇ, ਮਨ 'ਚ ਸ਼ਰਧਾ ਹੋਵੇ, ਉਹ ਸਰਬੰਸਦਾਨੀ ਨੇ ਸਰਬੰਸ ਲੁਟਾਇਆ ਹੋਵੇ, ਇੰਨਾ ਗੁਰੂ ਨਾਲ ਪਿਆਰ ਹੋਵੇ, ਤੇ ਉਦੋਂ ਜਿਹੜਾ ਹੈਗਾ ਫਿਰ ਸ਼ਰਧਾ ਭਾਵਨਾ ਵਿੱਚ ਇਹ ਨਹੀਂ ਵੇਖਿਆ ਜਾਂਦਾ ਠੰਡ ਹੈਗੀ ਹੈ। ਭਿੱਜੋ ਸਿੱਜੋ ਕੰਬਲੀ ਤੇ ਅੱਲੋ ਵਰਸੇ ਮੇਓ, ਜਾਏ ਮਿਲਾਂ ਤੇ ਨਾ ਸੱਜਣਾ ਟੁੱਟੇ ਨਾ ਨਿਓ। ਉਹਨਾਂ ਨੇ ਇੰਨੀਆਂ ਕੁਰਬਾਨੀਆਂ ਕਰਤੀਆਂ, ਠੰਡ ਤੇ ਠੰਡ ਕੁਛ ਵੀ ਨਹੀਂ ਹੈ। ਅੱਜ ਦਾ ਦਿਨ ਜਿਹੜਾ ਹੈਗਾ ਸਾਰਿਆਂ ਨੂੰ ਗੁਰੂ ਘਰਾਂ ਵਿੱਚ ਆ ਕੇ ਗੁਰੂ ਦੇ ਉਪਦੇਸ਼ ਤੇ ਚੱਲ ਕੇ ਆਪਣਾ ਜੀਵਨ ਸਾਧਨਾ ਚਾਹੀਦਾ ਹੈ।
ਬਿਲਕੁਲ, ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਇਤਿਹਾਸ ਦੇ ਨਾਲ ਵੀ ਜਾਣੂ ਕਰਾਇਆ ਔਰ ਇਹ ਵੀ ਨਾਲ ਦੀ ਨਾਲ ਜ਼ਿਕਰ ਕੀਤਾ ਕਿ ਠੰਡ ਭਾਵੇਂ ਹੈ ਪਰ ਠੰਡ ਦੀ ਬਿਨਾਂ ਪਰਵਾਹ ਕੀਤਿਆਂ ਸੰਗਤ ਤੁਸੀਂ ਦੇਖੋ ਕਿ ਦੂਰ ਦੂਰ ਤੋਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਔਰ ਅੱਜ ਦੇ ਦਿਨ ਦੀ ਸ਼ੁਰੂਆਤ ਹਰ ਕੋਈ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਕੇ ਕਰਦਾ ਹੋਇਆ ਨਜ਼ਰ ਆ ਰਿਹਾ। ਜੀ ਸਰਬਜੋਤ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਅੱਜ ਦਾ ਦਿਨ ਇਤਿਹਾਸਿਕ ਦਿਨ ਹੈ, ਪਾਵਨ ਪਵਿੱਤਰ ਦਿਨ ਹੈ। ਕਿਸ ਤਰੀਕੇ ਨਾਲ ਜੋ ਸੰਗਤਾਂ ਨੇ ਸਵੇਰ ਦੇ ਵੇਲੇ ਹੀ ਆਪਣੇ ਦਿਨ ਦੀ ਸ਼ੁਰੂਆਤ ਜੋ ਹੈ ਉਹ ਗੁਰੂ ਘਰ ਜਾ ਕੇ ਨਤਮਸਤਕ ਹੋ ਕੇ ਕਰ ਰਹੇ ਨੇ। ਅੱਗੇ ਵਧਾਂਗੇ, ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਛੁੱਟੀਆਂ 27 ਜਨਵਰੀ ਤੱਕ ਰੱਦ ਕਰ ਦਿੱਤੀਆਂ ਗਈਆਂ ਨੇ। ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੇ ਰੱਦ ਕੀਤੀਆਂ ਗਈਆਂ ਨੇ। ਦੱਸ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਅੱਜ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਪਹਿਲਾਂ ਮਨਜ਼ੂਰ ਛੁੱਟੀਆਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ 26 ਜਨਵਰੀ ਨੂੰ ਆ ਪੂਰਾ ਰਿਪਬਲਿਕ ਡੇ ਹੈ। 27 ਜਨਵਰੀ ਤੱਕ ਕਿਸੇ ਮੁਲਾਜ਼ਮ ਦੀ ਛੁੱਟੀ ਨਹੀਂ ਮਨਜ਼ੂਰ ਹੋਏਗੀ। ਇਸ ਗੱਲ ਦਾ ਜ਼ਿਕਰ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਕੀਤਾ ਗਿਆ। 26 ਜਨਵਰੀ ਮੌਕੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਅੱਜ ਫੈਸਲਾ ਹੈ ਆ ਪੰਜਾਬ ਪੁਲਿਸ ਦੇ ਜੋ ਸੀਨੀਅਰ ਪੁਲਿਸ ਆਫੀਸ਼ੀਅਲ ਨੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਲਿਆ ਗਿਆ ਹੈ। ਤੇ ਗਣਤੰਤਰ ਦਿਵਸ ਦੇ ਚਲਦੇ ਜੋ 17 ਛੁੱਟੀਆਂ ਨੇ ਉਹ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਰੱਦ ਕੀਤੀਆਂ ਗਈਆਂ ਨੇ। ਜ਼ਿਕਰਯੋਗ ਹੈ ਕਿ 26 ਜਨਵਰੀ ਨੂੰ ਰਿਪਬਲਿਕ ਡੇ ਹੈ, ਗਣਤੰਤਰ ਦਿਵਸ ਹੈ, ਜਿਸ ਸਭ ਦੇ ਚਲਦੇ ਸੁਰੱਖਿਆ ਨੂੰ ਲੈ ਕੇ ਪੁਖਤਾ ਜੋ ਇੰਤਜ਼ਾਮਾਤ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਇਸ ਗੱਲ ਦਾ ਕਿਤੇ ਨਾ ਕਿਤੇ ਅੰਦੇਸ਼ਾ ਹੁੰਦਾ ਹੈ ਕਿ ਜੋ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਣਸੁਖਾਵੀ ਘਟਨਾਵਾਂ ਨੂੰ ਅੰਜਾਮ ਜੋ ਹੈ ਦਿੱਤਾ ਜਾਂਦਾ ਹੈ। ਚੱਪੇ ਚੱਪੇ ਤੇ ਪੁਲਿਸ ਦੀ ਤੈਨਾਤੀ ਕੀਤੀ ਜਾਂਦੀ ਹੈ, ਜੋ ਸੁਰੱਖਿਆ ਹੈ, ਸਿਕਿਉਰਿਟੀ ਹੈ, ਹੋਰ ਵੀ ਵਧਾ ਦਿੱਤੀ ਜਾਂਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੂੰ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ।
ਬਿਲਕੁਲ ਸਰਬਜੋਤ, 26 ਜਨਵਰੀ ਨੂੰ ਲੈ ਕੇ ਲਗਾਤਾਰ ਸੁਰੱਖਿਆ ਦੇ ਜਿਹੜੇ ਮੱਦੇਨਜ਼ਰ ਕਾਫੀ ਚੀਜ਼ਾਂ ਤੇ ਫੋਕਸ ਕੀਤਾ ਹੋਇਆ ਔਰ ਖਾਸ ਤੌਰ ਤੇ ਪੰਜਾਬ ਪੁਲਿਸ ਵੱਲੋਂ ਹਾਲਾਂਕਿ 27 ਜਨਵਰੀ ਤੱਕ ਪੁਲਿਸ ਜਿੰਨੇ ਵੀ ਮੁਲਾਜ਼ਮ ਨੇ ਕਿਸੇ ਵੀ ਗ੍ਰੇਡ ਦੇ, ਉਹਨਾਂ ਦੀ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਗਈ ਔਰ ਕਾਰਨ ਇਹੀ ਹੈ ਕਿ ਅਲਰਟ ਦੇ ਚਲਦੇ, ਕਿਉਂਕਿ ਹੁਣ ਕਾਸੋ ਆਪਰੇਸ਼ਨ ਵੀ ਸ਼ੁਰੂ ਹੋ ਚੁੱਕੇ ਨੇ, ਕਾਰਡਨ ਐਂਡ ਸਰਚ ਆਪਰੇਸ਼ਨ ਦੀ ਅਸੀਂ ਗੱਲ ਕਰ ਲਈਏ, ਵੱਖ-ਵੱਖ ਜਿਹੜੇ ਖਾਸ ਤੌਰ ਤੇ ਜਿਹੜੇ ਬੱਸ ਸਟੈਂਡ ਨੇ, ਰੇਲਵੇ ਸਟੇਸ਼ਨਸ ਨੇ, ਭੀੜ ਭਾੜ ਵਾਲੇ ਜਿਹੜੇ ਏਰੀਆ ਨੇ, ਉੱਥੇ ਵੀ ਹੁਣ ਚੈਕਿੰਗ ਦਾ ਦੌਰ ਲਗਾਤਾਰ ਜਾਰੀ ਹੈ। ਇਸ ਕਰਕੇ ਜਿੰਨੇ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ, ਉਹਨਾਂ ਦੀ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਗਈ ਔਰ ਕਾਰਨ ਇਹੀ ਹੈ ਕਿ ਕਈ ਇਨਪੁਟਸ ਵੀ ਹੁੰਦੇ ਆ ਪੁਲਿਸ ਕੋਲ, ਕਈ ਅਲਰਟਸ ਵੀ ਹੁੰਦੇ ਆ 26 ਜਨਵਰੀ ਨੂੰ ਲੈ ਕੇ, ਇਸ ਕਰਕੇ ਔਰ ਖਾਸ ਤੌਰ ਤੇ ਬਾਰਡਰ ਏਰੀਆ ਤੇ ਪੁਲਿਸ ਫੋਰਸ ਲਾਈ ਜਾਂਦੀ ਹੈ, ਬੱਸ ਸਟੈਂਡ ਤੇ ਪੁਲਿਸ ਫੋਰਸ ਦੀ ਜਿਹੜੀ ਹੈਗੀ ਤੈਨਾਤੀ ਹੁੰਦੀ ਹੈ ਖਾਸ ਤੌਰ ਤੇ। ਇਸ ਕਰਕੇ ਜਿੰਨੇ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ ਹਰ ਪੁਲਿਸ ਸਟੇਸ਼ਨ ਦੇ, ਉਹਨਾਂ ਦੀ ਛੁੱਟੀਆਂ ਰੱਦ ਕਰ ਦਿੱਤੀ ਗਈ ਹੈ 27 ਜਨਵਰੀ ਤੱਕ। ਔਰ ਇਹਦੀ ਜਿਹੜੇ ਡੀਜੀਪੀ ਪੰਜਾਬ ਗੌਰਵ ਯਾਦਵ ਦੀ ਨਿਰਦੇਸ਼ਾਂ ਤੋਂ ਬਾਅਦ ਇਹ ਜਿਹੜੇ ਆਰਡਰ ਕੱਢੇ ਗਏ ਨੇ। ਹੁਣ ਪੰਜਾਬ ਦੇ ਵਿੱਚ ਜਿੰਨੇ ਵੀ ਜਿਹੜੇ ਹੈਗੇ।
ਜੀ, ਤੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਆ ਫੈਸਲਾ ਲਿਆ ਗਿਆ। ਬਹੁਤ ਬਹੁਤ ਸ਼ੁਕਰੀਆ ਮਨੋਜ, ਸਾਨੂੰ ਤਮਾਮ ਜਾਣਕਾਰੀ ਦੇਣ ਦੇ ਲਈ। ਮੁਕਤਸਰ ਦੇ ਮਾਘੀ ਮੇਲੇ ਤੇ ਸਿਆਸੀ ਕਾਨਫਰੰਸਾਂ 'ਚ ਸਿਆਸੀ ਦਲ ਆਪਣੀ ਤਾਕਤ ਵਿਖਾਉਣਗੇ। ਅਕਾਲੀ ਦਲ ਦੀ ਵੱਡੀ ਸਿਆਸੀ ਕਾਨਫਰੰਸ ਹੋਣ ਜਾ ਰਹੀ ਹੈ, ਜਿਸ 'ਚ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨਗੀ ਛੱਡਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਆ ਪਹਿਲੀ ਸਿਆਸੀ ਕਾਨਫਰੰਸ ਹੈ ਤੇ ਅੰਮ੍ਰਿਤਪਾਲ ਸਿੰਘ ਦੀ ਸਿਆਸੀ ਪਾਰਟੀ ਦਾ ਵੀ ਐਲਾਨ ਅੱਜ ਕੀਤਾ ਜਾਏਗਾ ਉਹਨਾਂ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਤੇ ਅਕਾਲੀ ਦਲ ਅੰਮ੍ਰਿਤਸਰ ਦੀ ਸਿਆਸੀ ਪਾਰਟੀ ਦਾ ਜੋ ਕਾਨਫਰੰਸ ਹੈ ਉਹ ਕਰੇਗਾ ਤੇ ਮੁਕਤਸਰ ਦੇ ਮਾਘੀ ਮੇਲੇ ਤੇ ਸਿਆਸੀ ਕਾਨਫਰੰਸਾਂ 'ਚ ਸਿਆਸੀ ਦਲ ਆਪਣੀ ਵੱਖ-ਵੱਖ ਸਿਆਸੀ ਤਾਕਤ ਵਿਖਾਉਣਗੇ। ਜ਼ਿਕਰਯੋਗ ਹੈ ਕਿ 10 ਤਰੀਕ ਨੂੰ ਹੀ ਵਰਕਿੰਗ ਕਮੇਟੀ ਜੋ ਸ਼੍ਰੋਮਣੀ ਅਕਾਲੀ ਦਲ ਸੀ ਉਸ ਦੀ ਮੀਟਿੰਗ ਹੋਈ ਸੀ ਤੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜੋ ਹੈ ਐਕਸੈਪਟ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਸਾਬਕਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਜੋ ਨੇ ਸਿਆਸੀ ਕਾਨਫਰੰਸ ਕਰਨਗੇ। ਇਸ ਸਭ ਦੇ ਚਲਦੇ ਇਹ ਉਹਨਾਂ ਦਾ ਜੋ ਭਾਸ਼ਣ ਹੈ ਉਸ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕੀ ਕੁਝ ਜੋ ਹੈ ਵੱਡਾ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ, ਆਪਣੀ ਸ਼ਕਤੀ ਪ੍ਰਦਰਸ਼ਨ ਕੀਤਾ ਜਾਂਦਾ ਹੈ। ਅੰਮ੍ਰਿਤਪਾਲ ਸਿੰਘ ਦੀ ਸਿਆਸੀ ਪਾਰਟੀ ਦਾ ਵੀ ਅੱਜ ਜੋ ਐਲਾਨ ਨੇ ਉਹ ਕਰਨਗੇ ਉਹਨਾਂ ਦੇ ਪਿਤਾ ਤਰਸੇਮ ਸਿੰਘ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮਨਪ੍ਰੀਤ ਅਯਾਲੀ ਦੀ। ਮਨਪ੍ਰੀਤ ਅਯਾਲੀ ਦੇ ਬਾਗੀ ਤੇਵਰ ਲਗਾਤਾਰ ਬਰਕਰਾਰ ਨੇ, ਕਿਉਂਕਿ ਅਕਾਲੀ ਦਲ ਦੀ ਨਵੀਂ ਭਰਤੀ ਮੁਹਿੰਮ ਤੇ ਮਨਪ੍ਰੀਤ ਸਿੰਘ ਅਯਾਲੀ ਦਾ ਇੱਕ ਵੱਡਾ ਬਿਆਨ ਸਟੇਟਮੈਂਟ ਸਾਹਮਣੇ ਆਈ ਹੈ। ਜਥੇਦਾਰ ਜੀ ਤੋਂ ਆਦੇਸ਼ ਹਾਸਲ ਕਰਕੇ ਹੀ ਫੈਸਲਾ ਲਿਆ ਜਾਵੇਗਾ, ਅਯਾਲੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਜਥੇਦਾਰ ਸਾਹਿਬ ਦਾ ਫੈਸਲਾ ਇਨ ਬਿਨ ਲਾਗੂ ਹੋਣਾ ਚਾਹੀਦਾ ਹੈ ਤੇ ਜਥੇਦਾਰ ਦੇ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਦੇ ਮੈਂਬਰ ਹਨ ਮਨਪ੍ਰੀਤ ਸਿੰਘ ਅਯਾਲੀ। ਜ਼ਿਕਰਯੋਗ ਹੈ ਕਿ ਅਕਾਲੀ ਦਲ ਨੇ ਅਯਾਲੀ ਨੂੰ ਰਾਜਸਥਾਨ ਦੇ ਲਈ ਇੰਚਾਰਜ ਆਬਜ਼ਰਵਰ ਲਗਾਇਆ ਹੋਇਆ ਹੈ ਤੇ ਪਿਛਲੇ ਦਿਨ ਹੀ ਅਕਾਲੀ ਦਲ ਦੇ ਵੱਲੋਂ ਨਵੀਂ ਭਰਤੀ ਲਈ ਆਬਜ਼ਰਵਰਾਂ ਦੀ ਨਿਯੁਕਤੀ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਅਕਾਲੀ ਦਲ ਦੀ 7 ਮੈਂਬਰੀ ਕਮੇਟੀ ਅਜੇ ਵੀ ਸਟੈਂਡ ਕਰਦੀ ਹੈ ਤੇ ਅਯਾਲੀ ਨੇ ਫੇਸਬੁੱਕ ਪੋਸਟ ਪਾ ਕੇ ਲਿਖਿਆ ਹੈ ਕਿ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੋਂ ਜਥੇਦਾਰ ਸਾਹਿਬਾਨਾ ਜੋ ਹੁਕਮਨਾਮਾ ਸੁਣਾਇਆ ਗਿਆ ਸੀ, ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਹੈ ਤੇ ਦਾਸ ਨੂੰ ਜੋ 7 ਮੈਂਬਰੀ ਕਮੇਟੀ ਵਿੱਚ ਮੈਂਬਰ ਬਣਾਇਆ ਗਿਆ ਸੀ, ਉਸ ਦੇ ਲਈ ਅਸੀਂ ਸਿੰਘ ਸਾਹਿਬ ਜਥੇਦਾਰ ਸਾਹਿਬਾਨਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲੇਕਿਨ 2 ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਵੱਲੋਂ ਦਾਸ ਦੀ ਡਿਊਟੀ ਰਾਜਸਥਾਨ ਭਰਤੀ ਦੇ ਲਈ ਲਗਾਈ ਗਈ ਹੈ। ਉਸ ਬਾਰੇ ਅਸੀਂ ਜਥੇਦਾਰ ਸਾਹਿਬ ਜੀ ਦੀ ਆਦੇਸ਼ ਹਾਸਲ ਕਰਕੇ ਜੋ ਹੁਕਮ ਸਾਨੂੰ ਜਥੇਦਾਰ ਸਾਹਿਬ ਵੱਲੋਂ ਹੋਵੇਗਾ, ਉਸ ਦੀ ਅਸੀਂ ਪੂਰਨ ਤੌਰ ਤੇ ਪਾਲਣਾ ਕਰਾਂਗੇ। ਤੇ ਮਨਪ੍ਰੀਤ ਸਿੰਘ ਅਯਾਲੀ ਦੇ ਬਾਗੀ ਤੇਵਰ ਲਗਾਤਾਰ ਬਰਕਰਾਰ ਨੇ। ਅਯਾਲੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਗਿਆ ਕਿ ਜਥੇਦਾਰ ਜੀ ਤੋਂ ਆਦੇਸ਼ ਹਾਸਲ ਕਰਕੇ ਹੀ ਉਹਨਾਂ ਦੇ ਵੱਲੋਂ ਜੋ ਫੈਸਲਾ ਹੈ ਉਹ ਲਿਆ ਜਾਏ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਡੱਲੇਵਾਲ ਦਾ ਮਰਨ ਵਰਤ 50ਵੇਂ ਦਿਨ 'ਚ ਦਾਖਲ ਹੋ ਚੁੱਕਿਆ ਹੈ। ਸਰੀਰਕ ਤੌਰ ਤੇ ਬੇਹੱਦ ਹੀ ਕਮਜ਼ੋਰ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ। 26 ਨਵੰਬਰ ਤੋਂ ਉਹਨਾਂ ਦਾ ਜੋ ਮਰਨ ਵਰਤ ਹੈ ਲਗਾਤਾਰ ਜਾਰੀ ਹੈ, ਭੁੱਖ ਹੜਤਾਲ ਲਗਾਤਾਰ ਜਾਰੀ ਹੈ। 50ਵੇਂ ਦਿਨ 'ਚ ਡੱਲੇਵਾਲ ਦਾ ਮਰਨ ਵਰਤ ਪਹੁੰਚ ਚੁੱਕਿਆ ਹੈ ਤੇ ਉਹ ਬੇਹੱਦ ਹੀ ਜੋ ਹੈ ਸਰੀਰਕ ਤੌਰ ਤੇ ਬੇਹੱਦ ਹੀ ਨਾਸਾਜ਼ ਹੋ ਚੁੱਕੇ ਨੇ। ਕੱਲ ਪਾਤੜਾਂ 'ਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੀਟਿੰਗ ਵੀ ਕੀਤੀ ਗਈ ਸੀ। ਐਸਕੇਐਮ ਤੇ ਸ਼ੰਭੂ ਖਨੌਰੀ ਮੋਰਚੇ ਦੇ ਆਗੂਆਂ ਦੇ ਵੱਲੋਂ ਪੂਰੀ ਮੀਟਿੰਗ ਬੈਠਕ ਕੀਤੀ ਗਈ ਸੀ ਤੇ ਡੱਲੇਵਾਲ ਦੀ ਜੋ ਸਿਹਤ ਹੈ ਲਗਾਤਾਰ ਨਾਸਾਜ਼ ਬਣੀ ਹੋਈ ਹੈ, ਜਿਸ ਸਭ ਦੇ ਚਲਦੇ ਡਾਕਟਰਸ ਵੀ ਕਈ ਵਾਰ ਚਿੰਤਾ ਜੋ ਨੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜ਼ਾਹਰ ਕਰ ਚੁੱਕੇ ਨੇ। ਕਿਸੇ ਵੀ ਟਾਈਮ ਉਹਨਾਂ ਨੂੰ ਸਾਇਲੈਂਟ ਕਾਰਡੀਅਕ ਅਰੈਸਟ ਆ ਸਕਦਾ ਹੈ, ਕਿਸੇ ਵੀ ਟਾਈਮ ਉਹਨਾਂ ਨੂੰ ਮਲਟੀ ਆਰਗਨ ਫੇਲਰ ਹੋ ਸਕਦਾ ਹੈ। ਤੇ ਡੱਲੇਵਾਲ ਦਾ ਮਰਨ ਵਰਤ ਅੱਜ 50ਵੇਂ ਦਿਨ ਚ ਪਹੁੰਚ ਚੁੱਕਿਆ ਹੈ। ਜ਼ਿਕਰਯੋਗ ਹੈ ਕਿ ਪਿਛਲੇ ਸਾਲ 26 ਨਵੰਬਰ ਤੋਂ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਸੀ, ਮਰਨ ਵਰਤ ਸ਼ੁਰੂ ਕੀਤਾ ਗਿਆ ਸੀ ਤੇ ਅੱਜ 14 ਜਨਵਰੀ ਹੈ। ਅੱਜ ਡੱਲੇਵਾਲ ਦਾ ਮਰਨ ਵਰਤ 50ਵੇਂ ਦਿਨ ਚ ਪਹੁੰਚ ਚੁੱਕਿਆ ਹੈ। 18 ਜਨਵਰੀ ਨੂੰ ਦੁਬਾਰਾ ਜੋ ਐਸਕੇਐਮ ਦੇ ਲੀਡਰਸ ਤੇ ਜੋ ਨਾਨ ਐਸਕੇਐਮ ਦੇ ਪੋਲੀਟੀਕਲ ਲੀਡਰਸ ਨੇ, ਉਹਨਾਂ ਦੇ ਵੱਲੋਂ ਇੱਕ ਹੋਰ ਮੀਟਿੰਗ ਸੱਦੀ ਗਈ। Leader of opposition Rahul Gandhi ਨੇ ਕੇਜਰੀਵਾਲ ਤੇ ਤਿੱਖਾ ਹਮਲਾ ਕੀਤਾ ਹੈ। ਮੋਦੀ ਅਤੇ ਕੇਜਰੀਵਾਲ ਇੱਕੋ ਜਿਹੇ ਨੇ। ਰਾਹੁਲ ਗਾਂਧੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਰਾਹੁਲ ਨੇ ਕਿਹਾ ਕਿ ਦੋਹਾਂ ਨੇ ਅਡਾਨੀ ਤੇ ਇੱਕ ਵੀ ਸ਼ਬਦ ਨਹੀਂ ਬੋਲਿਆ ਤੇ ਕੇਜਰੀਵਾਲ ਨੇ ਦਲਿਤਾਂ ਪਿਛੜਿਆਂ ਦੇ ਲਈ ਕੁਝ ਵੀ ਨਹੀਂ ਕੀਤਾ, ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਜਾਤ ਆਧਾਰਿਤ ਜਨਗਣਨਾ ਤੇ ਕੇਜਰੀਵਾਲ ਕੁਝ ਨਹੀਂ ਬੋਲੇ ਨੇ। ਕੇਜਰੀਵਾਲ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਕੁਝ ਨਹੀਂ ਕੀਤਾ ਹੈ, ਇਸ ਗੱਲ ਦਾ ਜ਼ਿਕਰ ਰਾਹੁਲ ਗਾਂਧੀ ਲੀਡਰ ਆਫ ਆਪੋਜੀਸ਼ਨ ਦੇ ਵੱਲੋਂ ਕੀਤਾ ਗਿਆ। ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਨੇ ਵੀ ਰਾਹੁਲ ਗਾਂਧੀ ਤੇ ਪਲਟਵਾਰ ਕੀਤਾ ਤੇ ਕਿਹਾ ਕਿ ਰਾਹੁਲ ਦੀ ਲੜਾਈ ਪਾਰਟੀ ਬਚਾਉਣ ਦੀ ਲੜਾਈ ਹੈ, ਮੇਰੀ ਲੜਾਈ ਦੇਸ਼ ਬਚਾਉਣ ਦੀ ਹੈ। ਇਸ ਗੱਲ ਦਾ ਜ਼ਿਕਰ ਆਪ ਸੁਪਰੀਮੋ ਕੇਜਰੀਵਾਲ ਦੇ ਵੱਲੋਂ ਕੀਤਾ ਗਿਆ। ਰਾਹੁਲ ਗਾਂਧੀ ਨੇ ਮੈਨੂੰ ਬਹੁਤ ਗਾਲਾਂ ਦਿੱਤੀਆਂ ਨੇ, ਮੈਂ ਉਹਨਾਂ ਦੇ ਬਿਆਨਾਂ ਤੇ ਕੋਈ ਵੀ ਟਿੱਪਣੀ ਨਹੀਂ ਕਰਾਂਗਾ, ਇਸ ਗੱਲ ਦਾ ਜ਼ਿਕਰ ਅਰਵਿੰਦ ਕੇਜਰੀਵਾਲ ਕਰਦੇ ਹੋਏ ਨਜ਼ਰ ਆਏ। ਅਰਵਿੰਦ ਕੇਜਰੀਵਾਲ ਦੇ ਵੱਲੋਂ ਐਕਸ ਤੇ ਲਿਖਿਆ ਗਿਆ ਕਿ ਅੱਜ ਰਾਹੁਲ ਗਾਂਧੀ ਜੀ ਦਿੱਲੀ ਆਏ, ਉਹਨਾਂ ਮੈਨੂੰ ਬਹੁਤ ਗਾਲਾਂ ਕੱਢੀਆਂ, ਪਰ ਮੈਂ ਉਹਨਾਂ ਦੇ ਬਿਆਨਾਂ ਤੇ ਕੋਈ ਟਿੱਪਣੀ ਨਹੀਂ ਕਰਾਂਗਾ। ਉਹਨਾਂ ਦੀ ਲੜਾਈ ਕਾਂਗਰਸ ਬਚਾਉਣ ਦੀ ਹੈ, ਪਰ ਮੇਰੀ ਲੜਾਈ ਦੇਸ਼ ਬਚਾਉਣ ਦੀ ਹੈ। ਇਸ ਗੱਲ ਦਾ ਜ਼ਿਕਰ ਆਪ ਸੁਪਰੀਮੋ ਕੇਜਰੀਵਾਲ ਦੇ ਵੱਲੋਂ ਕੀਤਾ ਗਿਆ ਤੇ ਇੱਕ ਐਕਸ ਤੇ ਪੋਸਟ ਵੀ ਪਾਈ ਗਈ।
तो जैसे जैसे प्रचार नरेंद्र मोदी जी करते हैं मीडिया का, झूठे वायदे, एक के बाद एक, एक के बाद एक, एक के बाद एक झूठे वायदे, वैसे ही स्ट्रेटेजी केजरीवाल जी की है, कोई फर्क नहीं है। ये सच्चाई। और आप जानते हो जो मैंने शुरुआत में कहा, अगर किसी भी हिंदुस्तानी पर, चाहे वो कोई भी धर्म का हो, कोई भी जात का हो, अगर कोई भी उसके खिलाफ हिंसा करेगा तो राहुल गांधी और कांग्रेस पार्टी वहां आपको मिलेगी। ये हम में और उनमें फर्क है। देखिए, ये उनमें और हम में तो जैसे
ਤੇ ਇੱਕ ਦੂਸਰੇ ਤੇ ਵਾਰ ਪਲਟਵਾਰ ਕੀਤੇ ਜਾ ਰਹੇ ਨੇ। ਰਾਹੁਲ ਗਾਂਧੀ ਕਿਤੇ ਨਾ ਕਿਤੇ ਵਰਦੇ ਹੋਏ ਅਰਵਿੰਦ ਕੇਜਰੀਵਾਲ ਤੇ ਨਜ਼ਰ ਆ ਰਹੇ ਨੇ। ਤਿੱਖਾ ਹਮਲਾ ਰਾਹੁਲ ਗਾਂਧੀ ਲੀਡਰ ਆਫ ਆਪੋਜੀਸ਼ਨ ਦੇ ਵੱਲੋਂ ਕੀਤਾ ਗਿਆ। ਜ਼ਿਕਰਯੋਗ ਆ ਵੀ ਹੈ ਕਿ ਦੋਨੋਂ ਹੀ ਜੋ ਆਗੂ ਨੇ ਇੰਡੀਆ ਅਲਾਇੰਸ ਦਾ ਪਾਰਟ ਨੇ, ਇੰਡੀਆ ਅਲਾਇੰਸ ਦਾ ਹਿੱਸਾ ਨੇ। 2024 ਲੋਕ ਸਭਾ ਚੋਣਾਂ ਇੱਕੋ ਬੈਨਰ ਹੇਠ ਇੰਡੀਆ ਅਲਾਇੰਸ ਦੇ ਥੱਲੇ ਹੀ ਲੜੀਆਂ ਗਈਆਂ ਸੀ। ਰਾਹੁਲ ਗਾਂਧੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਮੋਦੀ ਅਤੇ ਕੇਜਰੀਵਾਲ ਇੱਕੋ ਜਿਹੇ ਨੇ, ਦੋਹਾਂ ਨੇ ਅਡਾਨੀ ਤੇ ਇੱਕ ਵੀ ਸ਼ਬਦ ਨਹੀਂ ਬੋਲਿਆ। ਇਸ ਗੱਲ ਦਾ ਜ਼ਿਕਰ ਰਾਹੁਲ ਗਾਂਧੀ ਦੇ ਵੱਲੋਂ ਕੀਤਾ ਗਿਆ। ਵਰਦੇ ਹੋਏ ਕਿਤੇ ਨਾ ਕਿਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਨਜ਼ਰ ਆਏ ਰਾਹੁਲ ਗਾਂਧੀ। ਕੇਜਰੀਵਾਲ ਨੇ ਦਲਿਤਾਂ ਪਿਛੜਿਆਂ ਦੇ ਲਈ ਕੁਝ ਵੀ ਨਹੀਂ ਕੀਤਾ, ਜਾਤ ਆਧਾਰਿਤ ਜਨਗਣਨਾ ਤੇ ਵੀ ਕੇਜਰੀਵਾਲ ਕੁਝ ਨਹੀਂ ਬੋਲੇ ਨੇ। ਇਸ ਗੱਲ ਦਾ ਜ਼ਿਕਰ ਜੋ ਹੈ ਰਾਹੁਲ ਗਾਂਧੀ ਦੇ ਵੱਲੋਂ ਕੀਤਾ ਗਿਆ। ਦੂਸਰੇ ਪਾਸੇ ਕੇਜਰੀਵਾਲ ਨੇ ਵੀ ਰਾਹੁਲ ਗਾਂਧੀ ਤੇ ਪਲਟਵਾਰ ਕੀਤਾ, ਐਕਸ ਤੇ ਪੋਸਟ ਪਾਈ ਤੇ ਲਿਖਿਆ ਕਿ ਰਾਹੁਲ ਦੀ ਲੜਾਈ ਪਾਰਟੀ ਬਚਾਉਣ ਦੀ ਹੈ, ਮੇਰੀ ਲੜਾਈ ਦੇਸ਼ ਬਚਾਉਣ ਦੀ।
वैसे ही स्ट्रेटेजी। तो जैसे जैसे प्रचार नरेंद्र मोदी जी करते हैं मीडिया का, झूठे वायदे, एक के बाद एक, एक के बाद एक, एक के बाद एक झूठे वायदे, वैसे ही स्ट्रेटेजी केजरीवाल जी की है, कोई फर्क नहीं है। ये सच्चाई। और आप जानते हो जो मैंने शुरुआत में कहा, अगर किसी भी हिंदुस्तानी पर, चाहे वो कोई भी धर्म का हो, कोई भी जात का हो, अगर कोई भी उसके खिलाफ हिंसा करेगा तो राहुल गांधी और कांग्रेस पार्टी वहां आपको मिलेगी। ये हम में और उनमें फर्क है। देखिए, ये उनमें और हम।